ਨਵ, ਆ ਚਾਹ ਬਣਾਈ ਆ, ਮਿੱਠਾ ਕਿੰਨਾ ਤੇਜ਼ ਵਿੱਚ। ਤੈਨੂੰ ਚਾਹ ਬਣਾਉਣ ਦੀ ਜਾਚ ਨਹੀਂ ਹੈ?
ਪਰ ਮੰਮੀ, ਚਾਹ ਤਾਂ ਸਹੀ ਬਣੀ ਆ, ਮਿੱਠਾ ਵੀ ਠੀਕ ਆ।
ਨਹੀਂ, ਹੁਣ ਤੂੰ ਮੈਨੂੰ ਸਮਝਾਵੇਂਗਾ ਵੀ ਕੀ ਠੀਕ ਵਾ ਤੇ ਕੀ ਗਲਤ ਆ?
ਸੌਰੀ ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖਾਂਗੀ।
ਭਾਬੀ ਜੀ, ਆ ਮੇਰੀ ਸ਼ਰਟ ਨਹੀਂ ਧੋਤੀ, ਕਿੰਨੀ ਗੰਦੀ ਹੋਈ ਆ।
ਸੌਰੀ ਸਨੀ, ਕੰਮ ਦੇ ਚੱਕਰ 'ਚ ਮੇਰੇ ਕੋਲ ਚੇਤਾ ਹੀ ਭੁੱਲ ਗਿਆ।
ਭਾਬੀ ਜੀ, ਇੰਨੇ ਵੀ ਡਰਾਮੇ ਨਾ ਕਰਿਆ ਕਰੋ, ਨਿੱਕਾ ਜਿਹਾ ਤੇ ਕੰਮ ਕਿਹਾ ਸੀ ਤੁਹਾਨੂੰ ਮੈਂ।
ਆਪਣੀ ਭਾਬੀ ਨਾਲ ਕਿੱਦਾਂ ਗੱਲ ਕਰਨ ਡਿਆ? ਤੂੰ ਵੀ ਤਾਂ ਸਾਰਾ ਦਿਨ ਫ੍ਰੀ ਰਹਿਣਾ ਵਾ ਤੇ ਸ਼ਰਟ ਵੀ ਧੋ ਹੀ ਸਕਦਾ ਵਾ। ਸਾਰਾ ਦਿਨ ਬਿਜ਼ੀ ਰਹਿੰਦੀ ਆ, ਭੁੱਲ ਗਈ ਹੋਣੀ ਆ।
ਇਹ ਕੀ ਕਹਿੰਦੇ ਹੋ ਤੁਸੀਂ? ਉਹਨੂੰ ਬੁਰਾ ਲੱਗੂਗਾ।
ਮੈਂ ਸਿਰਫ ਸਹੀ ਦਾ ਸਾਥ ਦਿੰਨਾ ਵਾ।
ਪਰ ਇਹ ਤੇ ਤੁਹਾਡਾ ਪਰਿਵਾਰ ਆ ਨਾ।
ਵੇਖ ਹੁਣ, ਨਾ ਤੇ ਕੁੜੀਆਂ ਦਾ ਪੇਕਾ ਘਰ ਆਪਣਾ ਹੁੰਦਾ ਵਾ, ਨਾ ਹੀ ਸਹੁਰਾ ਘਰ। ਜੇ ਉਹਦਾ ਕੋਈ ਆਪਣਾ ਹੁੰਦਾ ਵਾ ਨਾ, ਤੇ ਉਹ ਹੁੰਦਾ ਉਹਦਾ ਪਤੀ, ਤੇ ਪਤੀ ਦਾ ਹੀ ਫਰਜ਼ ਬਣਦਾ ਵਾ ਆਪਣੀ ਪਤਨੀ ਦਾ ਹਮੇਸ਼ਾ ਸਾਥ ਦੇਣ ਦਾ।